ਲਾਲ ਕਿਲ੍ਹਾ ਐਵੇਂ ਨਹੀਂ ਲਾਲ ਲੋਕੋ, ਲਹੂ ਤੇਗ ਬਹਾਦਰ ਦਾ ਪੋਤਿਆ ਏ। ਚੌਂਕ ਚਾਂਦਨੀ ਚਮਕਦਾ ਰਹੂ ਲੋਕੋ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ।
ਸੀਸ ਦਿਆ, ਸੀਸ ਦਿਆ।
ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਦਾ ਸੀਸ ਜਦੋਂ ਧੜ ਤੋਂ ਅਲੱਗ ਹੋਇਆ ਸੀ, ਤੇ ਜਦੋਂ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਗਏ ਸੀ, ਤੇ ਜਿਹੜਾ ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਲੈ ਕੇ ਗਏ ਸੀ ਰੂੰ ਦੇ ਅੰਦਰ, ਉਹ ਜਿਹੜੀ ਮੀਟਿੰਗ ਹੋਈ ਸੀ, ਉਹ ਕਿਹੜੇ ਗੁਰਸਿੱਖ ਦੇ ਘਰ ਹੋਈ ਸੀ? ਉਹ ਦਿਲਵਾਲੀ ਸਿੰਘ ਦੇ ਘਰ ਹੋਈ ਸੀ, ਦਿਲਵਾਲੀ ਸਿੰਘ ਦੀ ਹਵੇਲੀ ਦੇ ਅੰਦਰ ਹੋਈ ਸੀ ਮੀਟਿੰਗ।
ਅੱਛਾ,
ਕਿ ਕਿਸ ਤਰੀਕੇ ਨਾਲ ਮਹਾਰਾਜ ਦਾ ਸੀਸ ਤੁਸੀਂ ਅੱਗੇ ਜਾ ਕੇ ਲੈ ਕੇ ਜਾਣਾ ਹੈ ਤੇ ਧੜ ਤੁਸੀਂ ਲੈ ਕੇ ਜਾਣਾ ਹੈ, ਤੇ ਕਿਸ ਤਰੀਕੇ ਨਾਲ ਪੂਰੀ ਪਲੈਨਿੰਗ ਕੀਤੀ ਗਈ ਸੀ।
ਅੱਜ ਹਿੰਦੁਸਤਾਨ ਦਾ ਵਜੂਦ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ ਹੈ।
ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚੱਲਤ ਹੈ। ਕਿ ਜਿਹੜੇ ਦਿੱਲੀ ਦੇ ਦਿਲਵਾਲੀ, ਉਹਨਾਂ ਨੇ ਸਿੰਘ ਦਾ ਨਾਮ ਮਹਾਰਾਜ ਨੇ ਆਪਣੀ ਬਾਣੀ ਅੰਦਰ ਸ਼ੋਭਿਤ ਕੀਤਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਅੱਜ ਹਿੰਦੂ ਵੀ ਉੱਠ ਕੇ ਖੜਾ ਹੋ ਗਿਆ ਹੈ ਕਿ ਅਸੀਂ ਸਿੱਖਾਂ ਦੇ ਨਾਲ ਆ। ਪੁੱਤਰ, ਮੈਂ ਇੱਥੇ ਸੇਵਾ ਕਰਦੀ ਹਾਂ, ਮੈਨੂੰ ਸਭ ਕੁਝ ਰੱਬ ਨੇ ਇੱਥੇ ਦਿੱਤਾ। ਜੋ ਮੈਂ ਰਾਤੀ ਸੋਚਨੀ ਹਾਂ, ਸਵੇਰੇ ਬਾਬਾ ਮੇਰੇ ਝੋਲੀ 'ਚ ਪਾ ਦਿੰਦਾ।
ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਆਖਿਆ ਕਿ ਗੁਰੂ ਸਾਹਿਬ, ਆਪ ਕਿਉਂ ਇਹਨਾਂ ਹਿੰਦੂਆਂ ਦੇ ਲਈ ਆਪਣੀ ਜਾਨ ਕੁਰਬਾਨ ਕਰਨ ਦੇ ਲਈ ਤੁਲੇ ਹੋਏ ਹੋ? ਕਿਉਂਕਿ ਨਾ ਤਾਂ ਤੁਸੀਂ ਜਨੇਊ ਪਹਿਨਦੇ ਹੋ, ਨਾ ਹੀ ਤੁਸੀਂ ਮੱਥੇ ਦੇ ਉੱਤੇ ਤਿਲਕ ਲਗਾਉਂਦੇ ਹੋ, ਨਾ ਹੀ ਤੁਸੀਂ ਮੂਰਤੀ ਪੂਜਾ ਕਰਦੇ ਹੋ ਤੇ ਨਾ ਹੀ ਹਿੰਦੂ ਧਰਮ ਦੇ ਵਿੱਚ ਤੁਹਾਡਾ ਕੋਈ ਵਿਸ਼ਵਾਸ ਹੈ। ਤੁਸੀਂ ਵੀ ਉਸ ਇੱਕ ਅਕਾਲ ਪੁਰਖ ਨੂੰ ਮੰਨਦੇ ਹੋ ਤੇ ਅਸੀਂ ਵੀ ਉਸ ਇੱਕ ਅੱਲਾ ਨੂੰ ਹੀ ਮੰਨਦੇ ਹਾਂ। ਤੁਹਾਡੇ ਅਕੀਦੇ ਦੇ ਵਿੱਚ ਤੇ ਸਾਡੇ ਅਕੀਦੇ ਦੇ ਵਿੱਚ ਬਹੁਤ ਸਮਾਨਤਾਵਾਂ ਹਨ। ਤੁਸੀਂ ਇਸਲਾਮ ਕਬੂਲ ਕਰ ਲਵੋ, ਅਸੀਂ ਤੁਹਾਨੂੰ ਆਪਣਾ ਗੁਰੂ ਜਾਣ ਕੇ ਪੂਜਾਂਗੇ। ਗੁਰੂ ਸਾਹਿਬ ਨੇ ਕਹਿੰਦੇ ਉਦੋਂ ਆਖਿਆ ਕਿ ਗੱਲ ਮੱਥੇ ਦੇ ਤਿਲਕ ਦੀ ਨਹੀਂ ਹੈ, ਗੱਲ ਗਲੇ ਦੇ ਵਿੱਚ ਪਾਏ ਜਨੇਊ ਦੀ ਨਹੀਂ ਹੈ, ਗੱਲ ਮੂਰਤੀ ਪੂਜਾ ਦੀ ਨਹੀਂ ਹੈ, ਬਲਕਿ ਗੱਲ ਹੈ ਜਬਰ ਅਤੇ ਜ਼ੁਲਮ ਦੀ। ਔਰੰਗਜ਼ੇਬ, ਜੇਕਰ ਇੱਥੇ ਹਿੰਦੂਆਂ ਦੀ ਜਗ੍ਹਾ ਅੱਜ ਮੁਸਲਮਾਨ ਵੀ ਹੁੰਦੇ ਤਾਂ ਅਸੀਂ ਉਹਨਾਂ ਦੇ ਲਈ ਵੀ ਆਪਣੀ ਜਾਨ ਕੁਰਬਾਨ ਕਰ ਦੇਣੀ ਸੀ। ਗੱਲ ਹਿੰਦੂ ਜਾਂ ਮੁਸਲਮਾਨ ਦੀ ਨਹੀਂ ਹੈ, ਗੱਲ ਜਨੇਊ ਦੀ ਨਹੀਂ ਹੈ, ਗੱਲ ਗੀਤਾ ਜਾਂ ਕੁਰਾਨ ਦੀ ਨਹੀਂ ਹੈ, ਬਲਕਿ ਗੱਲ ਹੈ ਜਬਰ ਅਤੇ ਜ਼ੁਲਮ ਦੀ।
ਕਿ ਕਿੰਨੇ ਹੀ ਰਾਜੇ ਇੱਥੇ ਹੋ ਕੇ ਤੁਰ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਛਤਰਧਾਰੀ ਛਤਰਪਤ ਛੈਲ ਰੂਪ ਛਿਤਨਾਥ, ਛੋਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਬਿਸਵਨਾਥ ਬਿਸੰਬਰ ਬੇਦਨਾਥ ਬਾਲਾਕਾਰ, ਬਾਜੀਕਾਰ ਬਾਣਧਾਰੀ ਬੰਧਨ ਵਧਾਈਐ। ਨਿਉਲੀ ਕਰਮ ਦੂਧਾ ਧਾਰੀ ਵਿਦਿਆਧਰ ਬ੍ਰਹਮਚਾਰੀ, ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ।
ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉਹ ਪਵਿੱਤਰ ਖੂਹ ਵੀ ਮੌਜੂਦ ਹੈ, ਜਿਸ ਖੂਹ ਦੇ ਜਲ ਨਾਲ ਗੁਰੂ ਸਾਹਿਬ ਜੀ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਇਸ਼ਨਾਨ ਕੀਤਾ ਸੀ। ਸੰਗਤਾਂ ਇਸ ਖੂਹ ਦਾ ਪਵਿੱਤਰ ਜਲ ਛਕਦੀਆਂ ਵੀ ਹਨ ਤੇ ਆਪਣੇ ਨਾਲ ਲੈ ਕੇ ਵੀ ਜਾਂਦੀਆਂ ਹਨ। ਤੇ ਇੱਥੇ ਉਹ ਪਵਿੱਤਰ ਬੋਹੜ ਦਾ ਦਰਖਤ ਵੀ ਮੌਜੂਦ ਹੈ, ਜਿਸ ਬੋਹੜ ਦੇ ਦਰਖਤ ਹੇਠਾਂ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ।
ਤੇਗ ਬਹਾਦਰ ਸੀ ਕਿਰਿਆ।
ਤੇਗ ਬਹਾਦਰ ਸੀ ਕਿਰਿਆ।
ਕਰੀ ਨਾ ਕਿਨਹੂ ਆਨ। ਸੀਸ ਦਿਆ ਪਰ ਸੀ ਨਾ ਉਚਰੀ।
ਇਹ ਸੀਸ ਮਾਰਗ ਯਾਤਰਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਤੋਂ ਆਰੰਭ ਹੋ ਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਸਮਾਪਤ ਹੋਣੀ ਹੈ। ਸਤਿਗੁਰੂ ਜੀ।
ਆਪ ਜੀ ਦੇ ਸਨਮੁਖ ਸ਼ਹੀਦ ਕੀਤੇ ਇਸ ਚਾਂਦਨੀ ਚੌਂਕ ਵਿੱਚ, ਉਹਨਾਂ ਸ਼ਹੀਦਾਂ ਨੂੰ ਕੋਟ-ਕੋਟ ਨਮਸਕਾਰ। ਮੈਂ ਸਾਰੇ ਸਮੁੱਚੇ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਸਤਿਗੁਰਾਂ ਦਾ 350 ਸਾਲਾ ਆਰੰਭ ਹੋ ਜਾਣਾ ਇਸ ਸਾਲ ਜੀ, ਸਾਰੇ ਸੰਸਾਰ ਨੂੰ ਪਤਾ ਲੱਗਣਾ ਚਾਹੀਦਾ ਹੈ, ਗੱਲ ਘਰ ਘਰ ਪਹੁੰਚਣੀ ਚਾਹੀਦੀ ਹੈ। ਸਤਿਗੁਰਾਂ ਦੇ ਧਰਮ ਦੀ ਆਜ਼ਾਦੀ ਲਈ ਜੋ ਧਰਮ ਦਾ ਝੰਡਾ ਬੁਲੰਦ ਕੀਤਾ ਹੈ, ਜੋ ਵੱਡੀ ਸ਼ਹਾਦਤ ਦਿੱਤੀ ਹੈ, ਵੱਡਾ ਤਿਆਗ ਕੀਤਾ ਸਤਿਗੁਰਾਂ ਨੇ, ਸਾਡੇ ਤੇ ਪਰਉਪਕਾਰ ਕੀਤਾ। ਜੇ ਅੱਜ ਤਿਲਕ ਤੇ ਜੰਜੂ ਤੇ ਸਾਡੀ ਦਸਤਾਰ ਸਾਡੇ ਸਿਰ ਤੇ, ਜੇ ਅੱਜ ਹਿੰਦੁਸਤਾਨ ਦਾ ਵਜੂਦ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ ਹੈ। ਸਮੁੱਚਾ ਸੰਸਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਵੇ, ਘਰ ਘਰ ਮਨਾਵੇ, ਘਰ ਘਰ ਮਨਾਵੇ। ਮੇਰੀ ਸਾਰੇ ਸੰਸਾਰ ਨੂੰ ਬੇਨਤੀ ਹੈ। ਸੀਸ ਮਾਰਗ ਯਾਤਰਾ ਚਾਂਦਨੀ ਚੌਂਕ ਦਿੱਲੀ ਤੋਂ ਇਸ ਵੇਲੇ ਉਸ ਧਰਤੀ ਤੋਂ ਜਿਹਦੀ ਧਰਤੀ ਦਾ ਜਰਾ ਜਰਾ ਸ਼ਹੀਦਾਂ ਦੇ ਖੂਨ ਦੇ ਨਾਲ ਲਬਰੇਜ ਹੋਇਆ ਹੈ, ਭਿੱਜਿਆ ਹੋਇਆ ਇਸ ਧਰਤੀ ਦਾ, ਇਸ ਧਰਤੀ ਨੂੰ ਕੋਟ-ਕੋਟ ਨਮਸਕਾਰ ਕਰਦੇ ਹਾਂ। ਚਾਂਦਨੀ ਚੌਂਕ ਤੋਂ ਸ੍ਰੀ ਅਨੰਦਪੁਰ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਜੀ ਲਈ ਚਾਲੇ ਪਾਉਣ ਲੱਗੇ ਆ। ਜਿੱਥੇ ਜਿੱਥੇ ਭਾਈ ਜੈਤਾ ਜੀ ਸਤਿਗੁਰਾਂ ਦਾ ਪਾਵਨ ਸੀਸ ਲੈ ਕੇ ਪਹੁੰਚੇ ਵਾ ਵਿਸ਼ਰਾਮ ਕੀਤਾ ਸੀ, ਸੋ ਉਹਨਾਂ ਸਾਰੇ ਸਥਾਨਾਂ ਤੇ ਹਾਜ਼ਰੀ ਭਰਨੀ ਹੈ, ਜੋਦੜੀਆਂ, ਬੇਨਤੀਆਂ, ਅਰਦਾਸਾਂ, ਅਰਜ਼ੋਈਆਂ ਕਰਨੀਆਂ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਿੰਘ ਸਾਹਿਬ, ਜਿਸ ਤਰੀਕੇ ਨਾਲ ਸੰਨਾਟਾ ਛਾ ਗਿਆ ਸੀ ਦਿੱਲੀ ਦੀ ਧਰਤੀ ਤੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ, ਹੈ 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 ਸਭ ਜਗ ਪਇਓ, ਜੈ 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 ਸੁਰਲੋਕ। ਔਰ ਉਸੇ ਤਰੀਕੇ ਨਾਲ ਫੁੱਲ ਵਰਸਾਏ ਜਾ ਰਹੇ ਹੈ ਜੀ। ਗੁਰੂ ਤੇਗ ਬਹਾਦਰ ਜੀ ਦਾ ਲਾਲ ਖੂਨ ਇੱਥੇ ਡੁੱਲਿਆ ਤੇ ਲਾਲ ਗੁਲਾਬ ਦੇ ਫੁੱਲ ਵਰਸਾਏ ਜਾ ਰਹੇ ਹੈ।
ਲਾਲ ਕਿਲਾ ਐਵੇਂ ਨਹੀਂ ਲਾਲ ਲੋਕੋ, ਲਹੂ ਤੇਗ ਬਹਾਦਰ ਦਾ ਪੋਤਿਆ ਏ। ਚੌਂਕ ਚਾਂਦਨੀ ਚਮਕਦਾ ਰਹੂ ਲੋਕੋ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ। ਚੌਂਕ ਚਾਂਦਨੀ ਚਮਕਦਾ ਰਹੂ ਲੋਕੋ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ।
ਔਰ ਦੁਨੀਆ ਦੇ ਸਾਰੇ ਚੰਨਾਂ ਦੀਆਂ ਚਾਂਦਨੀਆਂ ਮੁੱਕ ਜਾਣਗੀਆਂ, ਲੇਕਿਨ ਇਸ ਚਾਂਦਨੀ ਚੌਂਕ ਦੀ ਚਾਂਦਨੀ ਕਦੇ ਮੁੱਕ ਨਹੀਂ ਸਕਦੀ।
ਆਂਦੇ ਸੰਸਾਰ ਤੱਕ ਇਹ ਚਾਂਦਨੀ ਚੌਕ ਦੀ, ਆਂਦੇ ਸੰਸਾਰ ਤੱਕ ਬੱਚਾ ਬੱਚਾ ਸਾਡਾ ਹਿੰਦੂ ਸਿੱਖ ਪਰਿਵਾਰ ਇਹ ਸਾਰਾ ਇਤਿਹਾਸ ਐਵੇਂ ਚਲਾਉਂਦੇ ਰਹਿਣ। ਗੁਰੂ ਨਾਨਕ ਦੇਵ ਜੀ ਬੱਚਿਆਂ ਉੱਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਬੱਚਿਆਂ ਉੱਤੇ ਐਵੇਂ ਮਿਹਰ ਭਰਿਆ ਹੱਥ ਰੱਖਣ, ਬੱਚੇ ਐਵੇਂ ਐਵੇਂ ਅੱਗੇ ਸੇਵਾ ਕਰਦੇ ਰਹਿਣ।
ਦਿੱਲੀ ਦੇ ਹਿੰਦੂ ਕਿਵੇਂ ਮੰਨਦੇ ਆ ਗੁਰੂ ਤੇਗ ਬਹਾਦਰ ਜੀ ਨੂੰ?
ਅੱਜ ਦੇ ਟਾਈਮ 'ਚ ਜ਼ਿਆਦਾਤਰ ਹਿੰਦੂ ਨੂੰ ਪਤਾ ਲੱਗ ਗਿਆ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਗਰ ਸ਼ਹੀਦੀ ਨਾ ਦਿੱਤੀ ਹੁੰਦੀ, ਅਗਰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਾ ਕਿਹਾ ਹੁੰਦਾ ਕਿ ਪਿਤਾ ਜੀ ਤੁਸੀਂ ਸ਼ਹੀਦ ਹੋ, ਕੋਈ ਗੱਲ ਨਹੀਂ, ਅਸੀਂ ਧਰਮ ਦੀ ਰੱਖਿਆ ਕਰਨੀ ਹੈ। ਅੱਜ ਹਿੰਦੂਆਂ ਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੈ ਕਿ ਇਸ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ ਹੈ, ਤਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਵੀ ਦਿੱਤੀ। ਅੱਜ ਹਿੰਦੂ ਵੀ ਉੱਠ ਕੇ ਖੜਾ ਹੋ ਗਿਆ ਹੈ ਕਿ ਅਸੀਂ ਸਿੱਖਾਂ ਦੇ ਨਾਲ ਆ, ਅਸੀਂ ਸਿੱਖ ਜੋ ਸੇਵਾ ਕਰ ਸਕਦੇ, ਸਮਾਜ 'ਚ ਕੋਈ ਸੇਵਾ ਨਹੀਂ ਕਰ ਸਕਦਾ। ਪੁੱਤਰ, ਮੈਂ ਇੱਥੇ ਸੇਵਾ ਕਰਦੀ ਹਾਂ, ਮੈਨੂੰ ਸਭ ਕੁਝ ਰੱਬ ਨੇ ਇੱਥੇ ਦਿੱਤਾ। ਜੋ ਮੈਂ ਰਾਤੀ ਸੋਚਦੀ ਹਾਂ, ਸਵੇਰੇ ਮਾਂ ਬਾਪ ਮੇਰੇ ਝੋਲੀ 'ਚ ਪਾ ਦਿੰਦੇ।
ਜੈ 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 ਸੁਰ ਲੋਕ, ਜੈ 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 ਸੁਰ ਲੋਕ।
ਚਾਵੜੀ ਬਾਜ਼ਾਰ ਦਿੱਲੀ ਦੇ ਅੰਦਰ ਇੱਕ ਜਗ੍ਹਾ ਹੈਗੀ ਹੈ ਇੱਧਰ ਪਿੱਛੇ ਹੀ ਉਧਰ ਕੂਚਾ ਦਿਲਵਾਲੀ ਸਿੰਘ ਹੈਗਾ ਜੀ।
ਜੀ, ਅੱਛਾ ਜੀ, ਕੂਚਾ ਦਿਲਵਾਲੀ ਸਿੰਘ।
ਕੂਚਾ ਦਿਲਵਾਲੀ ਸਿੰਘ ਇੱਕ ਏਰੀਆ ਦਾ ਨਾਮ ਹੈ, ਹਵੇਲੀ ਦਾ ਨਾਮ ਹੈ, ਗਲੀ ਦਾ ਨਾਮ ਹੈ ਜੀ।
ਅੱਛਾ ਜੀ, ਅੱਛਾ ਜੀ।
ਤੇ ਜਿਹੜੇ ਕੂਚਾ ਦਿਲਵਾਲੀ ਸਿੰਘ ਹੈ ਨਾ, ਉੱਥੇ ਦਾ ਇਤਿਹਾਸ ਕੀ ਹੈਗਾ, ਉਹ ਜ਼ਿਆਦਾ ਕਿਸੇ ਨੂੰ ਪ੍ਰਚਲਿਤ ਨਹੀਂ ਹੈਗੀ ਇਹ ਗੱਲ, ਲੇਕਿਨ ਪ੍ਰਭਾਤ ਫੇਰੀ ਹਰ ਸਾਲ ਨਿਕਲਦੀ ਹੈ ਤੇ ਉੱਥੇ ਸਿੰਘ ਜਿਹੜੇ ਵਿਚਾਰ ਕਰਦੇ ਆ, ਉਧਰ ਇਤਿਹਾਸ ਦੱਸਿਆ ਜਾਂਦਾ ਹੈ ਕਿ ਕੂਚਾ ਦਿਲਵਾਲੀ ਸਿੰਘ ਦੇ ਅੰਦਰ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਦਾ ਸੀਸ ਜਦੋਂ ਧੜ ਤੋਂ ਅਲੱਗ ਹੋਇਆ ਸੀ, ਤੇ ਜਦੋਂ ਭਾਈ ਜੈਤਾ ਜੀ ਉਹਨਾਂ ਦਾ ਧੜ, ਉਹਨਾਂ ਦਾ ਸੀਸ ਲੈ ਕੇ ਗਏ ਸੀ, ਤੇ ਜਿਹੜਾ ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਲੈ ਕੇ ਗਏ ਸੀ ਰੂੰ ਦੇ ਅੰਦਰ, ਉਹ ਜਿਹੜੀ ਮੀਟਿੰਗ ਹੋਈ ਸੀ, ਉਹ ਕਿਹੜੇ ਗੁਰਸਿੱਖ ਦੇ ਘਰ ਹੋਈ ਸੀ? ਉਹ ਦਿਲਵਾਲੀ ਸਿੰਘ ਦੇ ਘਰ ਹੋਈ ਸੀ, ਦਿਲਵਾਲੀ ਸਿੰਘ ਦੀ ਹਵੇਲੀ ਦੇ ਅੰਦਰ ਹੋਈ ਸੀ ਮੀਟਿੰਗ।
ਅੱਛਾ,
ਕਿ ਕਿਸ ਤਰੀਕੇ ਨਾਲ ਮਹਾਰਾਜ ਦਾ ਸੀਸ ਤੁਸੀਂ ਅੱਗੇ ਜਾ ਕੇ ਲੈ ਕੇ ਜਾਣਾ ਹੈ ਤੇ ਧੜ ਤੁਸੀਂ ਲੈ ਕੇ ਜਾਣਾ, ਤੇ ਕਿਸ ਤਰੀਕੇ ਨਾਲ ਪੂਰੀ ਪਲੈਨਿੰਗ ਕੀਤੀ ਗਈ ਸੀ।
ਅੱਛਾ ਜੀ, ਭਾਈ ਜੈਤਾ ਜੀ ਦੀ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੀ, ਦਿਲਵਾਲੀ ਸਿੰਘ ਜੀ ਨੇ ਆਪਸ ਵਿੱਚ ਮੀਟਿੰਗ ਕੀਤੀ ਸੀ।
ਭਾਈ ਦਿਲਵਾਲੀ ਸਿੰਘ ਇਹਨਾਂ ਦੀ ਜੀ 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 ਜੀ।
ਕਿਉਂਕਿ ਉਸ ਵਕਤ ਔਰੰਗਜ਼ੇਬ ਪੂਰੇ ਹਿੰਦੁਸਤਾਨ ਦਾ ਬਾਦਸ਼ਾਹ ਸੀ ਔਰ ਉਹ ਕਹਿੰਦੇ ਕਿ ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਡੀ ਪਾਵਰ ਸੀ, ਤਾਂ ਇੱਥੇ ਲਾਜ਼ਮੀ ਤੌਰ ਦੇ ਉੱਤੇ ਸਿਕਿਉਰਿਟੀ ਵੀ ਬਹੁਤ ਜ਼ਿਆਦਾ ਹਾਈ ਹੋਣੀ ਹੈ।
ਜੀ। ਇੱਥੇ ਦੀ ਸ਼ਹਾਦਤ ਤੋਂ ਬਾਅਦ ਨਾ ਉਹਨਾਂ ਨੇ ਇੱਕ ਬੜਾ ਵੱਡਾ ਸਵਾਂਗ ਰਚਣਾ ਸੀ, ਇੱਥੇ ਉਹਨਾਂ ਦੀ ਬੋਡੀ ਨੂੰ ਪਿਆ ਰਹਿਣ ਦੇਣਾ ਸੀ, ਬੇਅਦਬੀ ਕਰਨੀ ਸੀ, ਪੂਰੇ ਸੰਸਾਰ ਨੂੰ ਦੱਸਣਾ ਸੀ, ਕਿਉਂਕਿ ਇਹ ਚੌਕ ਦਾ ਤਾਂ ਹੀ ਪ੍ਰਸਿੱਧ ਹੋਣਾ ਸੀ ਕਿ ਇੱਥੇ ਦੇਖੋ ਜੀ, ਜੋ ਸਾਡੀ ਇੰਨੀ ਮੰਨੇਗਾ ਤੇ ਉਹਦਾ ਇਹ ਅਸ਼ਰ ਹੋਏਗਾ।
ਜੀ।
ਇੱਥੇ ਪੂਰੀ ਬਾਰਡਰ ਕਰ ਦਿੱਤਾ ਗਿਆ ਸੀ ਜੀ। ਸ਼ਹਾਦਤ ਤੋਂ ਬਾਅਦ ਇੱਥੇ ਕੋਈ ਛੇੜਖਾਨੀ ਵੀ ਨਹੀਂ ਕਰ ਸਕਦਾ ਸੀ।
ਹੂੰ।
ਪਰ ਜਦੋਂ ਮਹਾਰਾਜ ਦਾ ਸੀਸ ਧੜ ਤੋਂ ਅਲੱਗ ਹੋਇਆ ਸੀ ਤੇ ਇੰਨੀ ਤੇਜ਼ ਘੁਫ ਅੰਧੇਰੀ ਚੱਲੀ ਸੀ, ਹਵਾਵਾਂ ਚੱਲੀਆਂ ਸੀ, ਤੇ ਉਹਦੇ ਅੰਦਰ ਭਾਈ ਜੈਤਾ ਜੀ ਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ, ਉਹਨਾਂ ਨੇ ਆਪਣੀ ਸੇਵਾਵਾਂ ਨਿਭਾਈਆਂ। ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਪਲੈਨਿੰਗ ਕੀਤੀ ਸੀ, ਜਿਹੜੀ ਉਹ ਪਲੈਨਿੰਗ ਦੀ ਜਗ੍ਹਾ ਹੈਗੀ ਸੀ, ਉਹ ਭਾਈ ਦਿਲਵਾਲੀ ਸਿੰਘ ਜੀ ਦਾ ਹਵੇਲੀ ਹੈਗੀ ਸੀ, ਕੂਚਾ ਦਿਲਵਾਲੀ ਸਿੰਘ। ਤੇ ਜਦ ਇਹ ਭਾਈ ਜੈਤਾ ਜੀ ਨੇ ਉੱਥੇ ਜਾ ਕੇ ਮਹਾਰਾਜ ਨੂੰ ਦੱਸਿਆ ਕਿ ਮਹਾਰਾਜ, ਅਸੀਂ ਇਸ ਤਰੀਕੇ ਨਾਲ ਪਹਿਲੇ ਰਣਨੀਤੀ ਬਣਾਈ ਸੀ, ਆਪਣਾ ਪਲੈਨਿੰਗ ਕੀਤੀ ਸੀ, ਇਹ ਸਭ ਤਾਂ ਹੀ ਸੇਵਾਵਾਂ ਪ੍ਰਵਾਨ ਹੋਈਆਂ।
ਕਿਆ ਬਾਤ ਹੈ ਜੀ।
ਕਿਉਂਕਿ ਮੈਂ ਤੁਹਾਨੂੰ ਆਪ ਜੀ ਨੂੰ ਪਹਿਲੇ ਵੀ ਦੱਸਿਆ ਕਿ ਦਿੱਲੀ ਅੰਦਰ ਵੀ ਸਿੱਖ ਹੈਗੇ ਸੀ ਮਹਾਰਾਜ ਦੇ।
ਜੀ।
ਐ ਨਹੀਂ ਸੀ ਕਿ ਜਿਹੜੇ ਭਾਈ ਮਤੀ ਦਾਸ ਜੀ ਆਏ ਸੀ ਉਹ ਤੇ ਪਿਆਰੇ ਸੀ ਮਹਾਰਾਜ ਦੇ ਨਾਲ ਆਏ ਸੀ ਅਨੰਦਪੁਰ ਸਾਹਿਬ ਦੇ।
ਜੀ।
ਦਿੱਲੀ ਅੰਦਰ ਵੀ ਮਹਾਰਾਜ ਦੇ ਕਾਫੀ ਪਰਿਵਾਰ ਰਹਿੰਦਾ ਸੀ, ਸਿੱਖ ਰਹਿੰਦੇ ਸੀ, ਪਰ ਪਹਿਚਾਣ ਨਹੀਂ ਸੀ।
ਜੀ।
ਫਿਰ ਮਹਾਰਾਜ ਨੇ ਉਹਨਾਂ ਦਾ ਜ਼ਿਕਰ ਅਕਾਲ ਉਸਤਤ ਦੇ ਅੰਦਰ ਕੀਤਾ ਹੈ, ਬੰਗ ਕੇ ਬੰਗਾਲੀ ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲਵਾਲੀ ਤੇਰੀ ਆਗਿਆ ਮੈਂ ਚੱਲਤ ਹੈ। ਕਿ ਜਿਹੜੇ ਦਿੱਲੀ ਦੇ ਦਿਲਵਾਲੀ, ਉਹਨਾਂ ਨੇ ਸਿੰਘ ਦਾ ਨਾਮ ਮਹਾਰਾਜ ਨੇ ਆਪਣੀ ਬਾਣੀ ਅੰਦਰ ਸ਼ੋਭਿਤ ਕੀਤਾ ਜੀ।
ਅੱਛਾ, ਕੀ ਬਾਤ ਹੈ ਜੀ, ਕੀ ਬਾਤ ਹੈ। ਤੇ ਤੁਸੀਂ
ਜ਼ਿਕਰ ਕੀਤਾ ਕਿ ਹਨੇਰੀ ਤੂਫਾਨ ਆਈ ਉਸ ਵਕਤ, ਉਹ ਆਣੀ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਕਿ ਹੈ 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 ਸਭ ਜਗ ਭਇਓ, ਜੈ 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 ਸੁਰਲੋਕ ਨਾ। ਕਹਿੰਦੇ ਸੁਰਲੋਕ ਦੇ ਤਾਂ ਜਿਹੜੇ ਦੇਵਤੇ ਸੀ ਉਹ ਜੈ ਜੈ ਕਰ ਰਹੇ ਸੀ, ਲੇਕਿਨ ਦੁਨੀਆ ਦੇ ਵਿੱਚ ਸੰਨਾਟਾ ਛਾ ਗਿਆ ਸੀ ਵੀ ਇਦਾਂ ਵੀ ਕੋਈ ਸ਼ਹਾਦਤ ਹੋ ਸਕਦੀ ਹੈ ਔਰ ਕਿਸੇ ਵਾਸਤੇ ਸ਼ਹਾਦਤ ਹੋ ਸਕਦੀ ਹੈ। ਅਸੀਂ ਵੇਖਦੇ ਹਾਂ ਲੋਕੀ ਮਰਦੇ ਆਪਣੇ ਬੱਚਿਆਂ ਦੇ ਲਈ, ਆਪਣੇ ਧਰਮ ਦੇ ਲਈ ਜਾਂ ਆਪਣੇ ਅਕੀਦੇ ਦੇ ਲਈ, ਆਪਣੇ ਫਿਰਕੇ ਦੇ ਲਈ, ਲੇਕਿਨ ਇਹ ਜਿਹੜੀ ਸ਼ਹਾਦਤ ਹੈ ਦੁਨੀਆ ਤੋਂ ਲਾਸਾਨੀ ਸ਼ਹਾਦਤ ਹੈ, ਇਹ ਪ੍ਰੇਮ ਦੀ ਸ਼ਹਾਦਤ ਹੈ।
ਹੈ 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 ਸਭ ਜਗ ਭਇਓ,
ਹੈ ਹੈ
ਹੈ ਸਭ
ਜਗ ਭਇਓ।
ਜੈ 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 ਸੁਰ ਲੋਕ, ਜੈ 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 ਸੁਰ ਲੋਕ।
ਚਾਂਦਨੀ ਚੌਂਕ ਵਿਖੇ ਗੁਰਦੁਆਰਾ ਸੀਸਗੰਜ ਸਾਹਿਬ ਹੀ ਉਹ ਮਹਾਨ ਪਵਿੱਤਰ ਸਥਾਨ ਹੈ, ਜਿਸ ਸਥਾਨ ਦੇ ਕਰਕੇ ਅੱਜ ਹਿੰਦੁਸਤਾਨ ਦੀ ਹੋਂਦ, ਹਿੰਦੁਸਤਾਨ ਦੀ ਵੰਨ ਸੁਵੰਨਤਾ, ਹਿੰਦੁਸਤਾਨ ਦੀ ਸੰਸਕ੍ਰਿਤੀ ਅਤੇ ਧਰਮ ਇਸ ਦੁਨੀਆ ਦੇ ਵਿੱਚ ਬਰਕਰਾਰ ਹੈ। ਇਹੀ ਉਹ ਥਾਂ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਧਰਮ ਅਤੇ ਸੰਸਕ੍ਰਿਤੀ ਬਚਾਉਣ ਦੀ ਖਾਤਰ ਸ਼ਹੀਦ ਕੀਤਾ ਗਿਆ ਸੀ। ਦਰਅਸਲ ਜਦੋਂ ਔਰੰਗਜ਼ੇਬ ਦੀ ਹਕੂਮਤ ਆਈ ਤਾਂ ਔਰੰਗਜ਼ੇਬ ਨੇ ਇਹ ਹੁਕਮ ਜਾਰੀ ਕਰ ਦਿੱਤਾ ਸੀ ਕਿ ਕੋਈ ਵੀ ਸ਼ਖਸ ਹਿੰਦੁਸਤਾਨ ਦੇ ਵਿੱਚ ਗੈਰ ਮੁਸਲਮਾਨ ਨਹੀਂ ਹੋਣਾ ਚਾਹੀਦਾ, ਤੇ ਖਾਸ ਤੌਰ ਦੇ ਉੱਤੇ ਇਹ ਹੁਕਮ ਕਸ਼ਮੀਰੀ ਪੰਡਤਾਂ ਦੇ ਲਈ ਸੀ, ਕਿਉਂਕਿ ਕਿਹਾ ਜਾਂਦਾ ਹੈ ਕਿ ਕਸ਼ਮੀਰ ਦੇ ਪੰਡਤ ਹੀ ਆਪਣੇ ਧਰਮ ਦੇ ਵਿੱਚ ਸਭ ਤੋਂ ਪੱਕੇ ਸਨ। ਔਰੰਗਜ਼ੇਬ ਦਾ ਇਹ ਮੰਨਣਾ ਸੀ ਕਿ ਜੇਕਰ ਸਭ ਤੋਂ ਪੱਕੇ ਹਿੰਦੂ ਹੀ ਮੁਸਲਮਾਨ ਬਣ ਜਾਵਣਗੇ ਤਾਂ ਆਪਣੇ ਆਪ ਹੀ ਬਾਕੀ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਲੋਕੀ ਮੁਸਲਮਾਨ ਬਣ ਜਾਵਣਗੇ। ਉਹ ਪੰਡਤ ਜਦੋਂ ਆਪਣਾ ਹਿੰਦੂ ਧਰਮ ਬਚਾਉਣ ਦੇ ਲਈ ਰਾਜਪੂਤ ਰਾਜਿਆਂ ਦੇ ਕੋਲ ਗਏ ਤਾਂ ਕਿਸੇ ਨੇ ਵੀ ਉਹਨਾਂ ਦੀ ਗੱਲ ਨਹੀਂ ਸੁਣੀ। ਉਹ ਰਾਜਪੂਤ ਰਾਜੇ ਹਿੰਦੂ ਧਰਮ ਬਚਾਉਣਾ ਤਾਂ ਚਾਹੁੰਦੇ ਸਨ, ਲੇਕਿਨ ਸਾਹਮਣੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਔਰੰਗਜ਼ੇਬ ਖੜ੍ਹਾ ਸੀ, ਇਸ ਲਈ ਕਿਸੇ ਦੀ ਵੀ ਹਿੰਮਤ ਨਹੀਂ ਪਈ ਕਿ ਉਹਨਾਂ ਦੀ ਬਾਂਹ ਫੜਨ। ਫਿਰ ਉਹ ਕਸ਼ਮੀਰੀ ਪੰਡਿਤ ਧਾਰਮਿਕ ਆਗੂਆਂ ਕੋਲ ਗਏ, ਲੇਕਿਨ ਕੋਈ ਧਾਰਮਿਕ ਆਗੂ ਵੀ ਇਸ ਮਸਲੇ ਨੂੰ ਹੱਲ ਕਰਨ ਲਈ ਤਿਆਰ ਨਹੀਂ ਹੋਇਆ। ਅੰਤ ਨੂੰ ਹਾਰ ਕੇ, ਥੱਕ ਕੇ, ਆਖਰੀ ਉਮੀਦ ਲੈ ਕੇ ਉਹ ਕਸ਼ਮੀਰ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨਾਂ ਦੇ ਵਿੱਚ ਹਾਜ਼ਰ ਹੋਏ ਤੇ ਫਰਿਆਦ ਕੀਤੀ ਕਿ ਗੁਰੂ ਸਾਹਿਬ, ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਹਾਂ, ਅਸੀਂ ਮਰ ਜਾਵਾਂਗੇ ਲੇਕਿਨ ਆਪਣਾ ਹਿੰਦੂ ਧਰਮ ਨਹੀਂ ਤਿਆਗਾਂਗੇ। ਲੇਕਿਨ ਮਸਲਾ ਇੱਥੇ ਇਹ ਹੈ ਕਿ ਸਾਡੇ ਮਰ ਜਾਣ ਦੇ ਨਾਲ ਵੀ ਇਹ ਮਸਲਾ ਹੱਲ ਨਹੀਂ ਹੋਵੇਗਾ। ਮੰਨਿਆ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਹਾਂ, ਅਸੀਂ ਆਪਣਾ ਹਿੰਦੂ ਧਰਮ ਨਹੀਂ ਤਿਆਗਾਂਗੇ, ਅਸੀਂ ਮਰ ਜਾਵਾਂਗੇ, ਲੇਕਿਨ ਜਿਹੜੇ ਬਾਕੀ ਹਿੰਦੁਸਤਾਨ ਦੇ ਲੋਕ ਨੇ, ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਹਿੰਦੂ ਨਹੀਂ ਬਚਿਆ, ਸਾਰੇ ਦੇ ਸਾਰੇ ਇਸਲਾਮ ਕਬੂਲ ਕਰ ਗਏ, ਉਸ ਵਕਤ ਇੱਕ ਪੀੜ੍ਹੀ ਬਾਅਦ, ਦੋ ਪੀੜ੍ਹੀਆਂ ਬਾਅਦ, ਤਿੰਨ ਪੀੜ੍ਹੀਆਂ ਬਾਅਦ, ਹਾਰ ਕੇ ਚਾਰ ਪੀੜ੍ਹੀਆਂ ਬਾਅਦ ਕਿਸੇ ਨੂੰ ਵੀ ਇਹ ਪਤਾ ਨਹੀਂ ਹੋਵੇਗਾ ਕਿ ਸਾਡੇ ਹਿੰਦੁਸਤਾਨ ਦੀ ਪੁਰਾਤਨ ਸੰਸਕ੍ਰਿਤੀ ਕੀ ਸੀ। ਨਾ ਹੀ ਸਾਡੇ ਦੇਵੀ ਦੇਵਤਿਆਂ ਦੇ ਬਾਰੇ ਕਿਸੇ ਨੂੰ ਪਤਾ ਹੋਵੇਗਾ। ਕਿਸੇ ਨੂੰ ਨਹੀਂ ਪਤਾ ਹੋਵੇਗਾ ਕਿ ਬ੍ਰਹਮਾ ਜੀ ਕੌਣ ਸਨ, ਸ਼ਿਵਜੀ ਜੀ ਕੌਣ ਸਨ, ਵਿਸ਼ਨੂੰ ਜੀ ਕੌਣ ਸਨ, ਸਾਡੇ ਉਪਨਿਸ਼ਦ ਕੀ ਹਨ, ਨਾ ਹੀ ਕਿਸੇ ਨੂੰ ਸਾਡੇ ਧਾਰਮਿਕ ਗ੍ਰੰਥਾਂ ਬਾਰੇ ਕੁਝ ਪਤਾ ਹੋਵੇਗਾ। ਸਭ ਕੁਝ ਬੇਬੁਨਿਆਦ ਹੋ ਜਾਵੇਗਾ। ਸਾਡੇ ਹਿੰਦੂ ਧਰਮ ਦੇ ਮੰਦਰ ਢਾਹ ਦਿੱਤੇ ਜਾਣਗੇ, ਸਾਡੇ ਧਾਰਮਿਕ ਗ੍ਰੰਥ ਜਲਾ ਦਿੱਤੇ ਜਾਣਗੇ। ਗੁਰੂ ਮਹਾਰਾਜ, ਇਸ ਵਕਤ ਆਪ ਕਿਰਪਾ ਕਰੋ, ਜਿੱਥੇ ਸਾਡੇ ਉੱਤੇ ਇਸ ਵਕਤ ਤਲਵਾਰ ਲਟਕ ਰਹੀ ਹੈ, ਸਾਡੇ ਦੇਵੀ ਦੇਵਤਿਆਂ ਅਤੇ ਸਾਡੇ ਦੇਸ਼ ਦੀ ਮਹਾਨ ਸੰਸਕ੍ਰਿਤੀ ਦੀ ਹੋਂਦ ਨੂੰ ਵੀ ਇਸ ਵਕਤ ਖਤਰਾ ਬਣਿਆ ਹੋਇਆ ਹੈ। ਗੁਰੂ ਸਾਹਿਬ ਨੇ ਉਸ ਵੇਲੇ ਨਾ ਸਿਰਫ ਉਹਨਾਂ ਦੀ ਬਾਂਹ ਫੜੀ, ਬਲਕਿ ਉਹਨਾਂ ਨੂੰ ਆਖਿਆ ਕਿ ਜਾ ਕੇ ਔਰੰਗਜ਼ੇਬ ਨੂੰ ਆਖ ਦਿਓ ਕਿ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਸਲਮਾਨ ਬਣ ਜਾਂਦੇ ਹਨ ਤਾਂ ਪੂਰਾ ਦਾ ਪੂਰਾ ਹਿੰਦੁਸਤਾਨ ਆਪਣੇ ਆਪ ਹੀ ਮੁਸਲਮਾਨ ਬਣ ਜਾਵੇਗਾ, ਇਸਲਾਮ ਧਰਮ ਕਬੂਲ ਕਰ ਲਵੇਗਾ। ਜਦੋਂ ਜਾ ਕੇ ਔਰੰਗਜ਼ੇਬ ਨੂੰ ਇਹ ਗੱਲ ਦੱਸੀ ਤਾਂ ਔਰੰਗਜ਼ੇਬ ਨੂੰ ਲੱਗਿਆ ਕਿ ਇਹ ਤਾਂ ਬੜਾ ਹੀ ਆਸਾਨ ਤਰੀਕਾ ਹੈ, ਸਿਰਫ ਇੱਕ ਇਨਸਾਨ ਨੂੰ ਅਸੀਂ ਇਸਲਾਮ ਕਬੂਲਣਾ ਹੈ, ਉਸ ਤੋਂ ਬਾਅਦ ਪੂਰਾ ਦਾ ਪੂਰਾ ਹਿੰਦੁਸਤਾਨ ਆਪਣੇ ਆਪ ਹੀ ਇਸਲਾਮ ਧਰਮ ਕਬੂਲ ਕਰ ਲਵੇਗਾ, ਸਾਰੇ ਦੇ ਸਾਰੇ ਮੁਸਲਮਾਨ ਬਣ ਜਾਣਗੇ, ਨਾ ਹੀ ਮੈਨੂੰ ਕਿਸੇ ਦੀ ਕੱਟਮਾਰ ਕਰਨ ਦੀ ਜ਼ਰੂਰਤ ਹੈ ਤੇ ਨਾ ਹੀ ਕਿਸੇ ਨੂੰ ਲਾਲਚ ਦੇਣ ਦੀ ਜ਼ਰੂਰਤ ਹੈ। ਕਹਿੰਦੇ ਕਿ ਜਦੋਂ ਔਰੰਗਜ਼ੇਬ ਕੋਲ ਗੁਰੂ ਸਾਹਿਬ ਹਾਜ਼ਰ ਹੋਏ ਆਪਣੀ ਸ਼ਹਾਦਤ ਦੇਣ ਦੇ ਲਈ, ਤਾਂ ਔਰੰਗਜ਼ੇਬ ਨੇ ਪੂਰੀ ਵਾਹ ਲਾਈ। ਗੁਰੂ ਸਾਹਿਬ ਨੂੰ ਲਾਲਚ ਵੀ ਦਿੱਤੇ, ਗੁਰੂ ਸਾਹਿਬ ਨੂੰ ਤਸੀਹੇ ਵੀ ਦਿੱਤੇ, ਗੁਰੂ ਸਾਹਿਬ ਨੂੰ ਇੱਕ ਲੋਹੇ ਦੇ ਪਿੰਜਰੇ ਦੇ ਵਿੱਚ ਕੈਦ ਰੱਖਿਆ ਜਿਸ ਦੇ ਚਾਰੋਂ ਪਾਸੇ ਨੁਕੀਲੀ ਕੀਲਾਂ ਨਿਕਲੀਆਂ ਹੋਈਆਂ ਸਨ। ਗੁਰੂ ਸਾਹਿਬ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ ਤੇ ਸਹਿਮ ਪੈਦਾ ਕਰਨ ਦੇ ਲਈ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਤਿੰਨ ਅਨੰਨ ਸੇਵਕ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਅਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤਾ ਤਾਂ ਕਿ ਗੁਰੂ ਸਾਹਿਬ ਡੋਲ ਜਾਣ। ਅੰਤ ਨੂੰ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਆਖਿਆ ਕਿ ਗੁਰੂ ਸਾਹਿਬ, ਆਪ ਕਿਉਂ ਇਹਨਾਂ ਹਿੰਦੂਆਂ ਦੇ ਲਈ ਆਪਣੀ ਜਾਨ ਕੁਰਬਾਨ ਕਰਨ ਦੇ ਲਈ ਤੁਲੇ ਹੋਏ ਹੋ? ਕਿਉਂਕਿ ਨਾ ਤਾਂ ਤੁਸੀਂ ਜਨੇਊ ਪਹਿਨਦੇ ਹੋ, ਨਾ ਹੀ ਤੁਸੀਂ ਮੱਥੇ ਦੇ ਉੱਤੇ ਤਿਲਕ ਲਗਾਉਂਦੇ ਹੋ, ਨਾ ਹੀ ਤੁਸੀਂ ਮੂਰਤੀ ਪੂਜਾ ਕਰਦੇ ਹੋ ਤੇ ਨਾ ਹੀ ਹਿੰਦੂ ਧਰਮ ਦੇ ਵਿੱਚ ਤੁਹਾਡਾ ਕੋਈ ਵਿਸ਼ਵਾਸ ਹੈ। ਤੁਸੀਂ ਵੀ ਉਸ ਇੱਕ ਅਕਾਲ ਪੁਰਖ ਨੂੰ ਮੰਨਦੇ ਹੋ ਤੇ ਅਸੀਂ ਵੀ ਉਸ ਇੱਕ ਅੱਲਾ ਨੂੰ ਹੀ ਮੰਨਦੇ ਹਾਂ। ਤੁਹਾਡੇ ਅਕੀਦੇ ਦੇ ਵਿੱਚ ਤੇ ਸਾਡੇ ਅਕੀਦੇ ਦੇ ਵਿੱਚ ਬਹੁਤ ਸਮਾਨਤਾਵਾਂ ਹਨ। ਤੁਸੀਂ ਇਸਲਾਮ ਕਬੂਲ ਕਰ ਲਵੋ, ਅਸੀਂ ਤੁਹਾਨੂੰ ਆਪਣੇ ਰਾਜ ਦੇ ਵਿੱਚ ਵੱਖਰੀ ਜਗ੍ਹਾ ਵੀ ਦੇਵਾਂਗੇ ਤੇ ਤੁਹਾਨੂੰ ਆਪਣਾ ਗੁਰੂ ਜਾਣ ਕੇ ਪੂਜਾਂਗੇ। ਗੁਰੂ ਸਾਹਿਬ ਨੇ ਕਹਿੰਦੇ ਉਦੋਂ ਆਖਿਆ ਕਿ ਗੱਲ ਮੱਥੇ ਦੇ ਤਿਲਕ ਦੀ ਨਹੀਂ ਹੈ, ਗੱਲ ਗਲੇ ਦੇ ਵਿੱਚ ਪਾਏ ਜਨੇਊ ਦੀ ਨਹੀਂ ਹੈ, ਗੱਲ ਮੂਰਤੀ ਪੂਜਾ ਦੀ ਨਹੀਂ ਹੈ, ਬਲਕਿ ਗੱਲ ਹੈ ਜਬਰ ਅਤੇ ਜ਼ੁਲਮ ਦੀ। ਔਰੰਗਜ਼ੇਬ, ਜੇਕਰ ਇੱਥੇ ਹਿੰਦੂਆਂ ਦੀ ਜਗ੍ਹਾ ਅੱਜ ਮੁਸਲਮਾਨ ਵੀ ਹੁੰਦੇ ਤਾਂ ਅਸੀਂ ਉਹਨਾਂ ਦੇ ਲਈ ਵੀ ਆਪਣੀ ਜਾਨ ਕੁਰਬਾਨ ਕਰ ਦੇਣੀ ਸੀ। ਗੱਲ ਹਿੰਦੂ ਜਾਂ ਮੁਸਲਮਾਨ ਦੀ ਨਹੀਂ ਹੈ, ਗੱਲ ਜਨੇਊ ਦੀ ਨਹੀਂ ਹੈ, ਗੱਲ ਗੀਤਾ ਜਾਂ ਕੁਰਾਨ ਦੀ ਨਹੀਂ ਹੈ, ਬਲਕਿ ਗੱਲ ਹੈ ਜਬਰ ਅਤੇ ਜ਼ੁਲਮ ਦੀ। ਤੁਸੀਂ ਇਸ ਵਕਤ ਇਹਨਾਂ ਦਾ ਧਰਮ ਜ਼ਬਰਦਸਤੀ ਲਾਹ ਕੇ ਇਹਨਾਂ ਨੂੰ ਇਸਲਾਮ ਕਬੂਲ ਕਰਵਾਉਣਾ ਚਾਹੁੰਦੇ ਹੋ। ਬਸ ਸਾਡੀ ਇਹੀ ਲੜਾਈ ਹੈ। ਜੇਕਰ ਇਹ ਖੁਸ਼ੀ-ਖੁਸ਼ੀ ਆਪਣੀ ਮਰਜ਼ੀ ਨਾਲ ਇਸਲਾਮ ਕਬੂਲ ਕਰਦੇ ਹੁੰਦੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਸੀ, ਲੇਕਿਨ ਇਸ ਵਕਤ ਇਹ ਮਜ਼ਲੂਮ ਨੇ, ਇਹ ਮਾਸੂਮ ਨੇ, ਇਹ ਗਰੀਬ ਨੇ, ਇਹ ਨਿਤਾਣੇ ਨੇ ਤੇ ਨਿਤਾਣੇ ਤੇ ਨਿਮਾਣੇ ਬਣ ਕੇ ਇਹਨਾਂ ਨੇ ਸਾਡੇ ਅੱਗੇ ਫਰਿਆਦ ਕੀਤੀ ਹੈ। ਤੇ ਗੁਰੂ ਨਾਨਕ ਦੇ ਦਰ ਦਾ ਇਹ ਫਲਸਫਾ ਹੈ, ਕਿ ਜਦੋਂ ਵੀ ਕੋਈ ਨਿਮਾਣਾ ਬਣ ਕੇ ਆਵੇ ਤੇ ਉਹਨਾਂ ਦੀ ਬਾਂਹ ਫੜਨਾ ਸਾਡਾ ਫਰਜ਼ ਹੈ, ਕਿਉਂਕਿ ਜਿਨ੍ਹਾਂ ਦੀ ਅਸੀਂ ਬਾਂਹ ਫੜਦੇ ਹਾਂ, ਫਿਰ ਚਾਹੇ ਸਾਨੂੰ ਆਪਣੀ ਜਾਨ ਵੀ ਦੇਣੀ ਪੈ ਜਾਏ, ਅਸੀਂ ਉਹਨਾਂ ਦੀ ਬਾਂਹ ਨਹੀਂ ਛੱਡਦੇ। ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ। ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਐ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ ਤੇ ਇਸ ਤਰ੍ਹਾਂ ਪੂਰੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਦਾ ਧਰਮ ਬਚ ਗਿਆ। ਇੱਥੇ ਵੰਨ ਸਵੰਨਤਾ ਬਚ ਗਈ, ਇੱਥੇ ਸੰਸਕ੍ਰਿਤੀ ਬਚ ਗਈ। ਨਹੀਂ ਤਾਂ ਇੱਥੇ ਨਾ ਤਾਂ ਮੰਦਿਰ ਹੋਣੇ ਸਨ, ਨਾ ਹੀ ਦੇਵੀ ਦੇਵਤਿਆਂ ਦੀ ਪੂਜਾ ਹੋਣੀ ਸੀ ਤੇ ਨਾ ਹੀ ਮੰਦਿਰਾਂ ਦੇ ਵਿੱਚ ਟੱਲ ਖੜਕਦੇ ਹੋਣੇ ਸਨ। ਇਹ ਮੱਥੇ ਦੇ ਉੱਤੇ ਲੱਗਿਆ ਤਿਲਕ ਤੇ ਗਲੇ ਦੇ ਵਿੱਚ ਪਾਇਆ ਜਨੇਊ, ਇਹ ਯਾਦ ਕਰਵਾਉਂਦਾ ਹੈ ਗੁਰੂ ਸਾਹਿਬ ਦੀ ਕੀਤੀ ਹੋਈ ਸ਼ਹਾਦਤ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਤੇਗ ਬਹਾਦਰ ਜੀ ਬਾਬਤ ਆਖਦੇ ਹਨ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ। ਗੁਰੂ ਸਾਹਿਬ ਜੀ ਨੂੰ ਸ਼ੇਖ ਜਲਾਲੂਦੀਨ ਜੱਲਾਦ ਨੇ ਤਲਵਾਰ ਦੇ ਨਾਲ ਸ਼ਹੀਦ ਕੀਤਾ ਔਰੰਗਜ਼ੇਬ ਦੇ ਹੁਕਮਾਂ ਦੇ ਨਾਲ। ਗੁਰੂ ਸਾਹਿਬ ਜੀ ਮਹਾਰਾਜ ਦਾ ਸਰੀਰ ਦੋ ਟੁਕੜਿਆਂ ਦੇ ਵਿੱਚ ਹੋ ਗਿਆ ਸੀ, ਸੀਸ ਵੱਖ ਤੇ ਧੜ ਵੱਖ। ਦਰਅਸਲ ਔਰੰਗਜ਼ੇਬ ਇਹ ਚਾਹੁੰਦਾ ਸੀ ਕਿ ਗੁਰੂ ਸਾਹਿਬ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰੇ ਦਰਵਾਜ਼ਿਆਂ ਦੇ ਉੱਤੇ ਲਟਕਾਏ ਜਾਣ, ਤਾਂ ਕਿ ਪੂਰੇ ਦੇਸ਼ ਦੇ ਵਾਸੀਆਂ ਨੂੰ ਇਹ ਕੰਨ ਹੋ ਜਾਣ ਕਿ ਜੋ ਵੀ ਬੰਦਾ ਹਕੂਮਤ ਤੋਂ ਬਾਗੀ ਹੋਵੇਗਾ, ਉਸ ਦਾ ਇਹੀ ਹਸ਼ਰ ਹੋਵੇਗਾ। ਲੇਕਿਨ ਉਸ ਵਕਤ ਕਹਿੰਦੇ ਕਿ ਕੁਦਰਤ ਤੋਂ ਵੀ ਇਹ ਕਹਿਰ ਵੇਖ ਨਾ ਹੋਇਆ। ਅੰਤ ਦੀ ਹਨੇਰੀ ਅਤੇ ਤੂਫਾਨ ਚੱਲਿਆ ਤੇ ਇਸ ਹਨੇਰੀ ਅਤੇ ਤੂਫਾਨ ਦਾ ਫਾਇਦਾ ਚੁੱਕਦਿਆਂ ਗੁਰੂ ਸਾਹਿਬ ਦੇ ਦੋ ਅਨੰਨ ਸੇਵਕ ਭਾਈ ਲੱਖੀ ਸ਼ਾਹ ਵਣਜਾਰਾ ਜੀ ਅਤੇ ਭਾਈ ਜੈਤਾ ਜੀ ਉਹਨਾਂ ਦਾ ਸੀਸ ਅਤੇ ਧੜ ਚੱਕ ਕੇ ਆਪਣੇ ਨਾਲ ਲੈ ਗਏ। ਭਾਈ ਲੱਖੀ ਸ਼ਾਹ ਵਣਜਾਰਾ ਜੀ ਉਹਨਾਂ ਦਾ ਧੜ ਚੱਕ ਕੇ ਗੱਡੇ ਦੇ ਵਿੱਚ ਲੁਕੋ ਕੇ ਆਪਣੇ ਘਰੇ ਲੈ ਗਏ ਤੇ ਆਪਣੇ ਘਰ ਨੂੰ ਲਾਂਬੂ ਲਾ ਕੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਤੇ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਆਪਣੇ ਹਿਰਦੇ ਦੇ ਨਾਲ ਲਾ ਕੇ ਪਿਆਰ ਅਤੇ ਸਤਿਕਾਰ ਦੇ ਨਾਲ ਜੰਗਲ ਦੇ ਰਾਸਤੇ ਹਕੂਮਤ ਤੋਂ ਬਚਦੇ ਹੋਏ ਵੱਖ-ਵੱਖ ਪੜਾਵਾਂ ਦੇ ਤਹਿਤ ਹੁੰਦੇ ਹੋਏ ਅਖੀਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਜੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 9 ਸਾਲ ਦੀ ਉਮਰ ਦੇ ਵਿੱਚ, ਜਦੋਂ ਉਹਨਾਂ ਨੂੰ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸੰਗਤਾਂ ਜਾਣਦੀਆਂ ਸਨ, ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਕੀਤਾ। ਅੱਜ ਜੇਕਰ ਹਿੰਦੁਸਤਾਨ ਦੇ ਵਿੱਚ ਵੰਨ ਸਵੰਨਤਾ ਮੌਜੂਦ ਹੈ, ਅੱਜ ਜੇਕਰ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਧਰਮ ਅਸੀਂ ਵੇਖਦੇ ਹਾਂ, ਅੱਜ ਜੇਕਰ ਹਿੰਦੁਸਤਾਨ ਦੇ ਵਿੱਚ ਪੁਰਾਤਨ ਸੰਸਕ੍ਰਿਤੀ ਬਰਕਰਾਰ ਹੈ, ਉਹ ਬਰਕਰਾਰ ਹੈ ਸਿਰਫ ਔਰ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ। ਗੁਰੂ ਤੇਗ ਬਹਾਦਰ ਧਰਮ ਦੀ ਚਾਦਰ। ਇਸ ਥਾਂ ਦੇ ਉੱਤੇ, ਯਾਨੀ ਕਿ ਚਾਂਦਨੀ ਚੌਕ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਉਹ ਪਵਿੱਤਰ ਖੂਹ ਵੀ ਮੌਜੂਦ ਹੈ, ਜਿਸ ਖੂਹ ਦੇ ਜਲ ਨਾਲ ਗੁਰੂ ਸਾਹਿਬ ਜੀ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਇਸ਼ਨਾਨ ਕੀਤਾ ਸੀ। ਸੰਗਤਾਂ ਇਸ ਖੂਹ ਦਾ ਪਵਿੱਤਰ ਜਲ ਛਕਦੀਆਂ ਵੀ ਹਨ ਤੇ ਆਪਣੇ ਨਾਲ ਲੈ ਕੇ ਵੀ ਜਾਂਦੀਆਂ ਹਨ। ਤੇ ਇੱਥੇ ਉਹ ਪਵਿੱਤਰ ਬੋਹੜ ਦਾ ਦਰਖਤ ਵੀ ਮੌਜੂਦ ਹੈ, ਜਿਸ ਬੋਹੜ ਦੇ ਦਰਖਤ ਹੇਠਾਂ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਬਦਕਿਸਮਤੀ ਦੇ ਨਾਲ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਦੌਰਾਨ ਇਸ ਬੋਹੜ ਦੇ ਦਰਖਤ ਨੂੰ ਜੀਵਤ ਤਾਂ ਨਹੀਂ ਬਚਾਇਆ ਜਾ ਸਕਿਆ, ਲੇਕਿਨ ਇਸ ਦਾ ਪਵਿੱਤਰ ਤਣਾ ਅੱਜ ਵੀ ਗੁਰਦੁਆਰਾ ਸਾਹਿਬ ਦੇ ਦਰਬਾਰ ਦੇ ਵਿੱਚ ਸ਼ੀਸ਼ੇ ਦੇ ਵਿੱਚ ਜੜ ਕੇ ਸੰਭਾਲਿਆ ਹੋਇਆ ਹੈ। ਸੰਗਤਾਂ ਆ ਕੇ ਇੱਥੇ ਇਸ ਦੇ ਵੀ ਦਰਸ਼ਨ ਕਰ ਸਕਦੀਆਂ ਹਨ। ਤੇ ਇਸ ਵਕਤ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਮਹਾਨ ਪਵਿੱਤਰ ਥਾਂ, ਜਿਸ ਥਾਂ ਦੇ ਉੱਤੇ ਗੁਰੂ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਹਿੰਦੁਸਤਾਨ ਦੀ ਧਰਮ ਅਤੇ ਸੰਸਕ੍ਰਿਤੀ ਨੂੰ ਬਚਾਉਣ ਦੀ ਖਾਤਰ। ਅੱਜ ਫਰਜ਼ ਬਣਦਾ ਹੈ ਪੂਰੀ ਦੁਨੀਆ ਦੇ ਵਿੱਚ ਵਸਦੇ ਹਿੰਦੁਸਤਾਨੀਆਂ ਦਾ ਕਿ ਉਹ ਆ ਕੇ ਇੱਥੇ ਆਪਣਾ ਮੱਥਾ ਰਗੜਨ। ਜੇਕਰ ਉਹ ਇਸ ਥਾਂ ਦੇ ਉੱਤੇ ਨਹੀਂ ਆ ਸਕਦੇ, ਘੱਟੋ ਘੱਟ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਨਮਨ ਕਰਨ, ਚੇਤਾ ਕਰਨ ਕਿ ਜੇਕਰ ਗੁਰੂ ਸਾਹਿਬ ਇਸ ਦੁਨੀਆ ਦੇ ਵਿੱਚ ਨਾ ਹੁੰਦੇ ਤਾਂ ਸ਼ਾਇਦ ਇਸ ਹਿੰਦੁਸਤਾਨ ਦਾ ਵਜੂਦ ਜੋ ਸਾਨੂੰ ਅੱਜ ਵਿਖਾਈ ਦੇ ਰਿਹਾ ਹੈ, ਇਹ ਨਾ ਵਿਖਾਈ ਦਿੰਦਾ।
ਤਿਆਰੀ ਹੋ ਚੁੱਕੀ ਹੈ ਸਤਿਗੁਰੂ ਜੀਓ, ਆਪ ਜੀ ਨੇ ਕਿਰਪਾ ਕਰਨੀ। ਇਹ ਸੀਸ ਮਾਰਗ ਯਾਤਰਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਤੋਂ ਆਰੰਭ ਹੋ ਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਵਿਖੇ ਸਮਾਪਤ ਹੋਣੀ ਹੈ। ਸਤਿਗੁਰੂ ਜੀ, ਸਮੁੱਚੀ ਯਾਤਰਾ ਵਿੱਚ ਆਪ ਮਦਦਗਾਰ ਹੋਣਾ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ।
ਤੇਗ ਬਹਾਦਰ ਸੀ ਕਿਰਿਆ।
ਤੇਗ ਬਹਾਦਰ ਸੀ ਕਿਰਿਆ।
ਤੇਗ ਬਹਾਦਰ ਸੀ ਕਿਰਿਆ।
ਤੇਗ ਬਹਾਦਰ ਸੀ ਕਿਰਿਆ।
ਕਰੀ ਨ ਕਿਨਹੂ ਆਨ।
ਕਰੀ ਨ ਕਿਨਹੂ ਆਨ।
ਕਰੀ ਨ ਕਿਨਹੂ ਆਨ।
ਕਰੀ ਨ ਕਿਨਹੂ ਆਨ।
ਤੇਗ ਬਹਾਦਰ ਕੇ ਚਲਤ।
ਤੇਗ ਬਹਾਦਰ ਕੇ ਚਲਤ।
ਤੇਗ ਬਹਾਦਰ ਕੇ ਚਲਤ।
ਤੇਗ ਬਹਾਦਰ ਕੇ ਚਲਤ।
ਭਇਓ ਜਗਤ ਕੋ ਸੋਗ।
ਭਇਓ ਜਗਤ ਕੋ ਸੋਗ।
ਭਇਓ ਜਗਤ ਕੋ ਸੋਗ।
ਭਇਓ ਜਗਤ ਕੋ ਸੋਗ।
ਹੈ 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 ਸਭ ਜਗ ਭਇਓ।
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 ਜੈ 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 ਸੁਰ ਲੋਕ।
ਜੈ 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 ਸੁਰ ਲੋਕ।
ਜੈ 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 ਸੁਰ ਲੋਕ।